ਤਕਰੀਬਨ 8 ਕੁ ਮਹੀਨੇ ਉਹਨੇ ਉੱਥੇ ਤਕਰੀਬਨ ਕੰਮ ਕੀਤਾ ਕਿ ਜਾ ਕੇ ਕੰਮ ਦੇ ਬਹੁਤ ਹਾਲਾਤ ਮੰਦੇ ਪੈ ਗਏ ਉਸ ਕੰਟਰੀ ਦੇ ਵਿੱਚ। ਦੋ ਦੋ ਮਹੀਨੇ ਕਰਕੇ ਕਹਿੰਦੇ ਸਜ਼ਾ ਵਧਾਉਂਦੇ ਪਏ ਆ ਅਤੇ ਪਹਿਲਾਂ ਕਹਿੰਦੇ ਸੀ 2 ਮਹੀਨੇ ਤੁਹਾਡੀ ਸਜ਼ਾ ਵਾ, 2 ਮਹੀਨਿਆਂ ਤੱਕ ਤੁਹਾਨੂੰ ਰਿਆਇਤ ਕਰ ਦੇਣਾ ਵਾ। 2 ਮਹੀਨੇ ਬਾਅਦ ਫੇਰ ਉਹਨਾਂ ਨੇ ਪਤਾ ਨਹੀਂ ਕਿਹੜੇ ਪੇਪਰ 'ਤੇ ਉਹਨਾਂ ਕੋਲ ਸਾਈਨ ਕਰਵਾਏ। ਖਾਣੇ ਨੂੰ ਮੱਝਾਂ ਗਾਵਾਂ ਦਾ ਦੱਸਦੇ ਪਏ ਆ ਕਿ ਮੀਟ ਦਿੰਦੇ ਪਏ ਆ, ਬ੍ਰੈਡ ਦਿੰਦੇ ਆ, ਜਿਹੜਾ ਖਾਧਾ ਨਹੀਂ ਜਾਂਦਾ ਉਹਨਾਂ ਕੋਲੋਂ, ਬਹੁਤ ਪਰੇਸ਼ਾਨੀ, ਬਿਮਾਰ ਹੁੰਦੇ ਪਏ ਆ।
ਮੈਂ ਤਾਂ ਕਹਿੰਦੀ ਛੇਤੀ ਛੇਤੀ ਆ ਜਾਵੇ ਮੇਰਾ ਪੁੱਤ, ਮਨ ਬਹੁਤ ਦੁਖੀ ਹੋਇਆ ਪਿਆ ਆ। ਉਹ ਤਾਂ ਬਿਮਾਰ ਹੋਇਆ ਪਿਆ, ਕਹਿੰਦਾ ਮੇਰੀ ਟੈਨਸ਼ਨ ਉਹਦੀ ਬਹੁਤ ਜ਼ਿਆਦਾ ਆ।
ਮੁੰਡਾ ਵਾਪਸ ਆ।
ਅਸੀਂ ਤਾਂ ਕਹਿੰਦੇ ਛੇਤੀ ਛੇਤੀ ਘਰੇ ਆ ਜਾਵੇ ਸਾਡੇ ਪੁੱਤ ਸਾਡਾ। ਬਹੁਤ ਦੁਖੀ ਹਾਂ ਅਸੀਂ ਤਾਂ।
ਚੰਗੇ ਭਵਿੱਖ ਦੇ ਆਸ ਦੇ ਲਈ ਪੰਜਾਬ ਦੇ ਨੌਜਵਾਨ ਗੱਭਰੂ ਇੰਨੇ ਦਿਨੀ ਵਿਦੇਸ਼ਾਂ ਦਾ ਰੁੱਖ ਕਰ ਰਹੇ ਨੇ। ਫਿਰ ਉਹ ਵਿਦੇਸ਼ ਜਾਣ ਦਾ ਤਰੀਕਾ ਡੌਂਕੀ ਹੋਵੇ ਜਾਂ ਕੋਈ ਹੋਰ, ਜਾਂ ਆਸਾਨੀ ਨਾਲ ਵੀਜ਼ਾ ਲਵਾ ਕੇ ਜਾਣਾ, ਹਰ ਰਾਹ ਅਪਣਾਇਆ ਜਾ ਰਿਹਾ ਹੈ। ਪਰ ਅੱਜ ਅਸੀਂ ਇੱਕ ਅਜਿਹੇ ਪਰਿਵਾਰ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਪੁੱਤ ਇਸ ਵੇਲੇ ਜਾਰਜੀਆ ਦੀ ਜੇਲ੍ਹ ਦੇ ਵਿੱਚ ਹੈ, ਜਾਰਜੀਆ ਦੇ ਵਿੱਚ ਫਸਿਆ ਹੋਇਆ। ਡੌਂਕੀ ਲਾ ਕੇ ਇਟਲੀ ਜਾਣ ਦੀ ਤਿਆਰੀ ਕਰ ਰਿਹਾ ਸੀ। ਅਰਮੀਨੀਆ ਵੀਜ਼ੇ ਤੇ ਇੰਡੀਆ ਤੋਂ ਗਿਆ ਤਾਂ ਉੱਥੇ ਜ਼ਰੂਰ ਹੈ, ਪਰ ਜਦੋਂ ਜਾਰਜੀਆ ਜਾਣ ਦੀ ਉਹ ਤਿਆਰੀ ਕਰ ਰਿਹਾ ਸੀ ਤੇ ਇਸੇ ਦਰਮਿਆਨ ਉਹ ਮੁੰਡਾ ਜਾਰਜੀਆ ਦੇ ਬਾਰਡਰ ਦੇ ਉੱਤੇ ਫੜਿਆ ਗਿਆ। ਜਾਰਜੀਆ ਦੇ ਬਾਰਡਰ ਤੋਂ ਸਿਰਫ 10 ਕਿਲੋਮੀਟਰ ਪਹਿਲਾਂ ਹੀ ਫੜਿਆ ਗਿਆ ਦੱਸਿਆ ਜਾ ਰਿਹਾ ਹੈ। ਜਾਰਜੀਆ ਦੀ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਸਾਰਾ ਮਾਜਰਾ ਕੀ ਹੈ, ਕਿੱਦਾਂ ਉਹ ਜਾਰਜੀਆ ਪਹੁੰਚਿਆ, ਇਸ ਬਾਰੇ ਗੱਲਬਾਤ ਕਰ ਲੈਣਾ। ਅੱਜ ਮੁੰਡੇ ਦਾ ਪਰਿਵਾਰ ਸਾਡੇ ਨਾਲ ਇੱਥੇ ਮੌਜੂਦ ਹੈ। ਵੀਰੇ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਜਿਹੜਾ ਮੁੰਡਾ ਫੜ ਹੋਇਆ ਉਹਦਾ ਕੀ ਨਾਮ ਹੈ ਤੇ ਕਿਵੇਂ ਉਹ ਪਹੁੰਚਿਆ ਸੀ ਅਰਮੀਨੀਆ ਪਹਿਲਾਂ?
ਉਹਦਾ ਨਾਮ ਅਜੇ ਆ ਜੀ, ਮੇਰਾ ਛੋਟਾ ਭਰਾ ਵਾ ਮੇਰੇ ਤੋਂ।
ਜੀ।
ਅਤੇ ਇੱਥੋਂ 2023 ਦੇ ਵਿੱਚ ਜੁਲਾਈ ਦੀ 9 ਤਰੀਕ ਨੂੰ ਗਿਆ ਸੀ ਅਰਮੀਨੀਆ। ਤਕਰੀਬਨ 8 ਕੁ ਮਹੀਨੇ ਉਹਨੇ ਉੱਥੇ ਤਕਰੀਬਨ ਕੰਮ ਕੀਤਾ ਕਿ ਜਾ ਕੇ ਕੰਮ ਦੇ ਬਹੁਤ ਹਾਲਾਤ ਮੰਦੇ ਪੈ ਗਏ ਉਸ ਕੰਟਰੀ ਦੇ ਵਿੱਚ। ਅਤੇ ਉਹਨਾਂ ਨੇ ਪਹਿਲਾਂ ਵਾਪਸ ਆਉਣ ਲਈ ਕਹਿੰਦਾ ਪਿਆ ਸੀਗਾ ਕਿ ਵਾਪਸ ਆ ਜਾਣਾ ਵਾ ਮੈਂ, ਅਤੇ ਸਾਡੇ ਨਾਲ ਗੱਲਬਾਤ ਹੋਈ ਸੀ ਵਾਪਸ ਆਉਣਾ, ਟਿਕਟ ਕਰਵਾ ਦਿਓ ਸਾਡੀ। ਅਤੇ ਅਸੀਂ ਉਹਨੂੰ ਕਿਹਾ ਸੀਗਾ ਵੀ ਚੱਲ ਕੋਈ ਨਹੀਂ, ਵੀ ਮਹੀਨਾ ਖੰਡ ਤੂੰ ਔਖੇ ਸੌਖੇ ਕੱਢ ਲਓ, ਕੋਈ ਨਹੀਂ, ਵੀ ਅਸੀਂ ਟਿਕਟ ਕਰਵਾ ਦਿੰਦੇ ਹਾਂ, ਕੋਈ ਨਹੀਂ। ਇਹ ਤੋਂ ਬਾਅਦ 'ਚ ਪਤਾ ਨਹੀਂ ਉਹਦੇ ਕੀ ਮਨ ਦੇ ਵਿੱਚ ਆਇਆ, ਉਹਨੇ ਗਾਂਹ ਡੌਂਕੀ ਲਾਉਣ ਦੀ ਤਿਆਰੀ ਕਰ ਲਈ ਨਾਲ ਦੇ ਮੁੰਡਿਆਂ ਨਾਲ ਸਲਾਹ, ਜਿਹੜੇ ਨਾਲ ਦੇ ਮੁੰਡੇ ਸੀਗੇ। ਤਕਰੀਬਨ ਇਸ ਟਾਈਮ ਜੇਲ੍ਹ ਦੇ ਵਿੱਚ 12 ਮੁੰਡੇ ਫਸੇ ਹੋਏ ਆ।
ਜੋ ਕਿ ਸਾਰੇ ਤਕਰੀਬਨ ਇਹੀ ਕਹਿੰਦੇ ਪਏ ਆ ਕਿ ਸਾਡੇ ਬੰਦੇ ਬਾਹਰ ਆ ਜਾਣ ਜੀ। ਹਾਂਜੀ।
ਤੇ ਇੱਥੋਂ ਵੈਸੇ ਕਿੰਨੇ ਲੱਖ ਦੀ ਜਾਂ ਕਹਿ ਸਕਦੇ ਖਰਚਾ ਕਰਕੇ ਇੱਥੋਂ ਅਰਮੀਨੀਆ ਗਿਆ ਉਹ?
ਇੱਥੇ ਤਕਰੀਬਨ ਸਾਡਾ 3.5 ਲੱਖ ਰੁਪਈਆ ਟੋਟਲ ਖਰਚਾ ਆ ਗਿਆ ਸੀਗਾ ਜੀ। ਹਾਂਜੀ।
ਪਰ ਇਸ ਵੇਲੇ ਜੋ ਮੈਂ ਘਰ ਦੇ ਹਾਲਾਤ ਦੇਖ ਪਾ ਰਿਹਾ ਕਿ ਲੱਗਦਾ ਨਹੀਂ ਕਿ ਇੰਨਾ ਕੈਸ਼ ਤੁਹਾਡੇ ਕੋਲ ਹੋਊਗਾ, ਫਿਰ ਵੀ ਮੁੰਡਾ ਵਿਦੇਸ਼ ਤੋਰ ਦਿੱਤਾ।
ਹਾਂਜੀ।
ਕਿੱਦਾਂ ਕੈਸ਼ ਅਰੇਂਜ ਕਿੱਦਾਂ ਕੀਤਾ?
ਰਿਸ਼ਤੇਦਾਰਾਂ ਕੋਲ ਕੁਛ ਫੜ ਦੜ ਕੇ, ਜੋ ਆਪਦੇ ਰਿਸ਼ਤੇਦਾਰ ਸੀਗੇ, ਕੁਛ ਜੋ ਆਪਦਾ ਜੋ ਵਿਹਾਰ ਸੀਗਾ ਜੋ ਕਿਸੇ ਨਾਲ ਬਣਾਇਆ, ਥੋੜ੍ਹੀ ਬਹੁਤੀ ਮਦਦ ਕਰਕੇ ਭੇਜਿਆ ਸੀ। ਬਹੁਤ ਔਖੇ ਹੋ ਕੇ ਘੱਲਿਆ ਸੀਗਾ ਜੀ। ਹਾਂਜੀ। ਬਾਕੀ ਹੁਣ ਮੂਹਰੇ ਕਿਸਮਤ ਨੇ ਨਹੀਂ ਸਾਥ ਦਿੱਤਾ। ਹੁਣ ਇਸ ਟਾਈਮ ਕੁਛ ਨਹੀਂ ਗਾ ਸਾਡੇ ਕੋਲ।
ਹੁਣ ਪੁੱਤ ਫਸਿਆ, ਕੀ ਆਸ ਕੀ ਹੈ, ਕੀ ਆਸ ਕਰਦੇ ਹੋ ਕਿ ਮੁੰਡਾ ਉੱਥੇ ਆ ਜਾਵੇ?
ਆਸ ਇਹ ਆ ਬਸ ਸਾਡਾ ਕਿ ਸਾਡਾ ਜੋ ਮੇਰਾ ਭਰਾ ਵਾ ਛੋਟਾ, ਉਹ ਜਲਦੀ ਤੋਂ ਜਲਦੀ ਸਾਨੂੰ ਇਹ ਹੋ ਜਾਵੇ, ਸਾਡੇ ਘਰ ਆ ਜਾਵੇ ਵਾਪਸ, ਜੋ ਕਿ ਬਹੁਤ ਦੁਖੀ ਹਾਲਾਤ ਆ ਉੱਧਰਲੇ। ਗੱਲ
ਪਤਾ ਕਿੱਦਾਂ ਲੱਗਿਆ ਕਿ ਮੁੰਡਾ ਉੱਥੇ ਜੇਲ੍ਹ 'ਚ ਫਸਿਆ ਹੋਇਆ?
10 ਮਾਰਚ ਨੂੰ ਫੜ ਹੋਏ ਸੀਗੇ ਇਹ, ਅਤੇ ਤਕਰੀਬਨ 18 ਤਰੀਕ ਨੂੰ ਫੋਨ ਆਇਆ ਸੀਗਾ, ਹਫ਼ਤੇ ਕੁ ਬਾਅਦ ਫੋਨ ਆਇਆ ਸੀਗਾ ਕਿ ਵੀ ਤੁਸੀਂ ਇੱਦਾਂ ਕਰਕੇ ਅਜੇ ਦੇ ਭਰਾ ਵਾਂ ਅਤੇ ਵੀ ਸਾਡੇ ਉਹ ਇੱਥੇ ਫੜ ਹੋ ਗਏ ਆ। ਅਤੇ ਪੁੱਛਿਆ ਸੀਗਾ ਮੈਂ ਕੀ ਕਾਰਨ ਆ, ਕਾਹਦੇ ਵਿੱਚ ਫੜੇ? ਉਹ ਕਹਿੰਦੇ ਵੀ ਉਹ ਬਾਰਡਰ ਕ੍ਰੋਸਿੰਗ ਦੇ ਚੱਕਰ 'ਚ ਫੜੇ, ਬਾਰਡਰ ਲੱਗੇ ਸੀ ਟੱਪਣ। ਅਤੇ ਪੁੱਛਿਆ ਸੀ ਕਿਹੜਾ ਬਾਰਡਰ ਆ, ਉਹ ਦੱਸਦੇ ਕਹਿੰਦੇ ਜੋਰਜੀਆ ਦਾ ਬਾਰਡਰ ਆ, ਕਿਲੋਮੀਟਰ ਪਿੱਛੋਂ ਫੜ ਹੋਏ ਆ ਬਾਰਡਰ ਤੋਂ। ਫਿਰ ਤੋਂ ਬਾਅਦ ਵਿੱਚ ਉਹਦੇ ਨਾਲ 15-20 ਦਿਨੀ ਗੱਲ ਹੋਈ ਸੀਗੀ ਅਤੇ ਪੁੱਛਿਆ ਸੀ, ਕਹਿੰਦਾ ਬਾਰਡਰ 'ਤੇ ਕ੍ਰੋਸ ਦੇ ਵਿੱਚ ਫੜ ਹੋ ਗਏ ਆ ਅਤੇ ਕੋਈ ਨਹੀਂ, ਕਹਿੰਦਾ ਬਾਕੀ ਕਹਿੰਦਾ ਸੀ 2 ਕੁ ਮਹੀਨਿਆਂ ਤੱਕ ਇਹਨਾਂ ਨੇ ਛੱਡ ਦੇਣਾ ਵਾ। ਉਹ 2 ਮਹੀਨੇ ਕਰ ਕਰਕੇ ਸਜ਼ਾ ਵਧਾਉਂਦੀ ਪਈ ਪੁਲਿਸ, ਵੀ ਜਦੋਂ ਯਕਦਮ ਸਜ਼ਾ ਨਹੀਂ ਦਿੰਦੀ। ਪਹਿਲਾਂ 2 ਮਹੀਨਾ ਟਾਈਮ ਦਿੱਤਾ ਸੀਗਾ, ਬਾਅਦ 'ਚ 2 ਮਹੀਨੇ ਦਾ ਫੇਰ ਦੇ ਦਿੱਤਾ ਟਾਈਮ। ਇਸ ਟਾਈਮ ਉਹਨੂੰ 3 ਮਹੀਨੇ ਹੋ ਚੱਲੇ ਜੇਲ੍ਹ ਦੇ ਵਿੱਚ। ਹਾਂਜੀ।
ਯਾਨੀ ਕਿ ਹਲੇ ਹੁਣ ਦੁਬਾਰਾ ਗੱਲ ਹੋ ਪਾਈ ਕਦੇ ਮੁੰਡੇ ਦੇ ਨਾਲ?
ਪਹਿਲਾਂ ਹੋਈ ਸੀਗੀ, ਹੁਣ ਤਾਂ ਕਾਫੀ ਦਿਨ ਹੋ ਗਏ, ਹੁਣ ਨਹੀਂ ਹੋਈ।
ਉਹ ਕਹਿੰਦੇ ਸ਼ਾਇਦ 10 ਸਾਲ ਪੂਰੇ ਕਰ ਰਹੇ ਆ, 2-2 ਮਹੀਨੇ ਕਰਕੇ।
ਕਹਿੰਦੇ ਹਾਂਜੀ, 2-2 ਮਹੀਨੇ
ਜੀ।
10 ਸਾਲ ਪੂਰੇ ਕਰ ਰਹੇ ਆ, 2-2 ਮਹੀਨੇ ਕਰਕੇ ਵਧਾਈ ਜਾ ਰਹੀ ਹੈ।
ਕਰਕੇ ਸਜ਼ਾ ਵਧਾਉਂਦੀ ਪਈ ਪੁਲਿਸ।
ਯਾਨੀ ਕਿ 10 ਸਾਲ ਪੂਰੇ ਕਰਨੇ ਨੇ 2-2 ਮਹੀਨੇ ਕਰ।
ਹਾਂਜੀ, 2-2 ਮਹੀਨੇ ਕਰਕੇ ਕਹਿੰਦੇ ਸਜ਼ਾ ਵਧਾਉਂਦੇ ਪਏ ਆ। ਅਤੇ ਪਹਿਲਾਂ ਕਹਿੰਦੇ ਸੀ 2 ਮਹੀਨੇ ਤੁਹਾਡੀ ਸਜ਼ਾ ਵਾ, 2 ਮਹੀਨਿਆਂ ਤੱਕ ਤੁਹਾਨੂੰ ਰਿਆਇਤ ਕਰ ਦੇਣਾ ਵਾ। 2 ਮਹੀਨਿਆਂ ਬਾਅਦ ਫੇਰ ਉਹਨਾਂ ਨੇ ਪਤਾ ਨਹੀਂ ਕਿਹੜੇ ਪੇਪਰ 'ਤੇ ਉਹਨਾਂ ਕੋਲ ਸਾਈਨ ਕਰਵਾਏ ਅਤੇ ਪੇਸ਼ੀ 'ਤੇ ਲੱਗਿਆ ਤਾਂ ਉਹਨਾਂ 2 ਮਹੀਨੇ ਦੀ ਸਜ਼ਾ ਫੇਰ ਹੋਰ ਦੇ ਦਿੱਤੀ। ਅਤੇ ਅਸੀਂ ਹੁਣ ਇਹ ਮੰਗ ਕਰਦੇ ਹਾਂ ਕਿ ਸਾਡਾ ਮਸਲਾ ਹੱਲ ਕੀਤਾ ਜਾਵੇ, ਅਸੀਂ ਬਹੁਤ ਗਰੀਬ ਪਰਿਵਾਰ ਹਾਂ ਜੀ।
ਪਰ ਤੁਸੀਂ ਉਸ ਏਜੰਟ ਨਾਲ ਗੱਲ ਨਹੀਂ ਕੀਤੀ ਜਿਹਨੇ ਅਰਮੀਨੀਆ ਦਾ ਵੀਜ਼ਾ ਲਵਾ ਕੇ ਦਿੱਤਾ ਸੀ?
ਉਹਨਾਂ ਨੇ ਉਹਦੇ ਨਾਲ ਗੱਲ ਹੋਈ ਸੀਗੀ, ਹਰਦੀਪ ਸ਼ਰਮਾ ਉਹਦਾ ਨਾਮ ਆ ਜੀ, ਠੀਕ ਆ, ਫਰੀਦਕੋਟ ਦਾ ਏਜੰਟ ਆ ਉਹ। ਇਹਦਾ ਫਰੈਂਡ ਸੀਗਾ ਮੇਰੇ ਭਰਾ ਦਾ ਉਹ, ਅਤੇ ਉਹਦੀ ਭੂਆ ਦਾ ਮੁੰਡਾ ਸੀਗਾ ਉਹ ਜਿਹਦੇ ਰਾਹੀਂ ਗਿਆ ਉਹ।
ਜੀ।
ਅਤੇ ਉਹਦੇ ਨਾਲ ਵੀ ਬਾਅਦ ਵਿੱਚ ਉਹਨੇ ਪਤਾ ਨਹੀਂ ਸੰਪਰਕ ਉਹਦੇ ਨਾਲ ਹੈਗਾ ਸੀਗਾ ਕਿ ਨਹੀਂ ਹੈਗਾ, ਇਸ ਗੱਲ ਦਾ ਨਹੀਂ ਗਾ ਹੁਣ ਬਾਹਲਾ ਪਤਾ।
ਯਾਨੀ ਕਿ ਜਿਹੜਾ ਅਰਮੀਨੀਆ ਤੋਂ ਜਾਰਜੀਆ, ਜਾਰਜੀਆ ਤੋਂ ਇਟਲੀ ਪਹੁੰਚਣਾ ਸੀਗਾ, ਉਹ ਕਿਸੇ ਹੋਰ ਏਜੰਟ ਦੇ ਥਰੂ ਪਹੁੰਚਣਾ ਕਿ ਇਸ ਏਜੰਟ ਨੇ ਗੱਲਬਾਤ ਕਰਾਈ?
ਹਾਂਜੀ। ਨਹੀਂ, ਉਹ ਕਿਸੇ ਹੋਰ ਏਜੰਟ ਦੇ ਥਰੂ ਆ, ਪਰ ਨਾਮ ਤਾਂ ਨਹੀਂ ਗਾ ਪਤਾ ਏਜੰਟ ਦਾ ਵੀ ਕਿਹੜੇ ਏਜੰਟ ਦਾ ਵਾ, ਅਤੇ ਇਸ ਏਜੰਟ ਦੇ ਤਾਂ ਨਾਂ ਤਾਂ ਨਹੀਂ ਗਾ।
ਅੱਛਾ।
ਹਾਂਜੀ।
ਹੁਣ ਕੀ ਮੰਗ ਕੀ ਕਰਦੇ ਹੋ ਸਰਕਾਰ ਦੇ ਕੋਲੋਂ? ਇਸ ਵੇਲੇ ਘਰ ਦੇ ਹਾਲਾਤ ਮੈਂ ਦੇਖ ਪਾ ਰਿਹਾ ਕਿ ਬਹੁਤੇ ਚੰਗੇ ਨਹੀਂ। ਮੁੰਡਾ ਜੇਕਰ ਵਾਪਸ ਲੈ ਕੇ ਆਉਣਾ ਤੇ ਕੀ ਹੁਣ ਤੱਕ ਹੱਥ ਪੈਰ ਮਾਰੇ ਨੇ, ਕਿਸੇ ਨੂੰ ਮੁਲਾਕਾਤ ਹੋਈ ਹੈ ਹੁਣ ਤੱਕ?
ਹਾਂਜੀ, ਅਸੀਂ ਵਿਦੇਸ਼ ਮੰਤਰਾਲੇ ਕੋਲ ਗਏ ਸੀ ਦਿੱਲੀ, ਐਪਲੀਕੇਸ਼ਨ ਦਿੱਤੀ ਸੀਗੀ ਉਹਨਾਂ ਨੂੰ, ਅਤੇ ਚੋਣਾਂ ਦਾ ਕਰਕੇ ਉਹਨਾਂ ਨੇ ਟਾਈਮ ਦਿੱਤਾ ਸੀਗਾ ਕਿ ਚੋਣਾਂ ਤੋਂ ਬਾਅਦ ਤੁਹਾਡਾ ਹੱਲ ਹੋਊਗਾ, ਅਤੇ ਐਪਲੀਕੇਸ਼ਨ ਉੱਧਰ ਗਈ ਸੀ। ਫਿਰ ਅਸੀਂ ਸਾਡੇ ਇੱਥੇ ਲਾਗੇ ਸੰਤ ਬਾਬਾ ਸੀਚੇਵਾਲ ਬਲਵੀਰ ਸਿੰਘ ਆ, ਉਹਨਾਂ ਕੋਲ ਗਏ ਸੀਗੇ। ਉਹਨਾਂ ਨੇ ਮੀਡੀਆ ਉੱਦਣ ਵੀ ਅਸੀਂ ਮੁਲਾਕਾਤ ਕੀਤੀ ਸੀਗੀ ਉਹਨਾਂ ਨਾਲ, ਅਤੇ ਉਹਨਾਂ ਨੇ ਵੀ ਰਾਜਦੂਤ ਨਾਲ ਕੋਈ ਗੱਲਬਾਤ ਕੀਤੀ ਸੀਗੀ। ਉਹਨਾਂ ਦੇ ਖਾਣੇ ਨੂੰ ਬਦਲਣ ਲਈ ਕਿਹਾ ਸੀਗਾ ਉਹਨਾਂ ਨੇ, ਅਤੇ ਉਹ ਕਹਿੰਦੇ ਸੀ ਕੋਈ ਨਹੀਂ ਕਰਾਂਗੇ ਮਸਲਾ ਹੱਲ, ਕੋਈ ਨਹੀਂ।
ਖਾਣੇ ਦੀ ਮੰਗ ਨੂੰ ਲੈ ਕੇ ਕਿੱਦਾਂ ਦੀ ਪਰੇਸ਼ਾਨੀ ਜਾਂ ਦਿੱਕਤ ਆ ਰਹੀ ਹੈ?
ਖਾਣੇ ਨੂੰ ਮੱਝਾਂ ਗਾਵਾਂ ਦਾ ਦੱਸਦੇ ਪਏ ਆ ਕਿ ਮੀਟ ਦਿੰਦੇ ਪਏ ਆ, ਬ੍ਰੈਡ ਦਿੰਦੇ ਆ, ਜਿਹੜਾ ਖਾਧਾ ਨਹੀਂ ਜਾਂਦਾ ਉਹਨਾਂ ਕੋਲੋਂ। ਬਹੁਤ ਪਰੇਸ਼ਾਨੀ, ਬਿਮਾਰ ਹੁੰਦੇ ਪਏ ਆ। ਵਿੱਚੋਂ ਦੋ ਵਿੱਚ ਕਈ ਮੁੰਡੇ ਬਿਮਾਰ ਵੀ ਹੋਏ ਆ। ਬਹੁਤ ਜ਼ਿਆਦਾ ਹਾਲਾਤ ਮਾੜੇ ਆ ਜੀ।
ਮਾਤਾ, ਸਿਹਤ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਪੁੱਤ ਦੀ ਸਿਹਤ ਲਈ ਆ, ਖਾਣ ਨੂੰ ਚੱਜ ਨਾਲ ਮਿਲਦਾ ਨਹੀਂ, ਕਿਵੇਂ ਲੱਗਦਾ ਕਿ ਪੁੱਤ ਕਿੰਨੀ ਜਲਦੀ ਵਾਪਸ ਆਊ?
ਮੈਂ ਤਾਂ ਕਹਿੰਦੀ ਛੇਤੀ ਛੇਤੀ ਆ ਜਾਵੇ ਮੇਰਾ ਪੁੱਤ, ਮਨ ਬਹੁਤ ਦੁਖੀ ਹੋਇਆ ਪਿਆ ਆ। ਉਹ ਤਾਂ ਬਿਮਾਰ ਹੋਇਆ ਪਿਆ, ਕਹਿੰਦਾ ਮੇਰੀ ਟੈਨਸ਼ਨ ਉਹਦੀ ਬਹੁਤ ਜ਼ਿਆਦਾ ਆ ਵੀ ਮੈਂ ਛੇਤੀ ਆ ਜਾਵਾਂ ਨਾ ਬਾਹਰ। ਸਾਡਾ ਜੀਅ ਨਹੀਂ ਕਰਦਾ, ਉਹਦੀ ਵੀ ਸਾਡੇ ਇਹਦੇ ਪਿਓ ਦੀ ਵੀ ਟੈਨਸ਼ਨ ਬਹੁਤ ਆ। ਉਹ ਵੀ ਕਹਿੰਦਾ ਵੀ ਮੇਰੇ ਨਾਲ ਗੱਲ ਨਹੀਂ ਹੁੰਦੀ ਹੈਗੀ, ਵੀ ਮੇਰੇ ਨਾਲ ਗੱਲ ਨਹੀਂ ਕਰਦਾ ਮੇਰਾ ਬੱਚਾ, ਵੀ ਮੇਰੇ ਨਾਲ ਗੱਲ ਕਰ ਲਵੇ ਤਾਂ ਮੈਨੂੰ ਹੌਸਲਾ ਹੋਵੇ।
ਤੁਹਾਡੀ ਗੱਲ ਹੋਈ ਹੈ?
ਨਹੀਂ, ਸਾਡੀ ਨਹੀਂ ਗੱਲ ਹੋਈ,
ਮੇਰੇ ਨਾਲ ਹੀ ਹੋਈ ਜ਼ਿਆਦਾਤਰ ਗੱਲ, ਇੱਕ ਅੱਧੀ ਵਾਰੀ ਗੱਲ ਹੋਈਗੀ, ਇੱਕ ਅੱਧੀ ਵਾਰ ਗੱਲ ਹੋਈ ਆ ਘਰਦਿਆਂ ਨਾਲ, ਜ਼ਿਆਦਾ ਨਹੀਂ ਗੱਲ ਹੋਈ।
ਮੁੰਡੇ ਨਾਲ ਹੋਈ ਸੀ ਗੱਲ।
ਜੇਕਰ ਮਾਤਾ ਤੁਹਾਡੀ ਮੈਂ ਗੱਲ ਕਰਾਂ, ਇੱਥੇ ਇੱਕ ਪਰਿਵਾਰ ਹੋਰ ਸਾਡੇ ਨਾਲ ਮੌਜੂਦ ਆ ਜਿਨ੍ਹਾਂ ਦਾ ਦਾਅਵਾ ਕਿ ਜਦੋਂ ਤੋਂ ਛੋਟਾ ਹੁੰਦਾ ਸੀ ਸਾਰੇ ਦੇਖ ਰੇਖ ਉਹਨਾਂ ਨੇ ਕੀਤੀ ਆ, ਪਾਲਿਆ ਪੋਸਿਆ, ਇੱਕੋ ਘਰ ਦੇ ਨਾਲ ਨਾਲ ਘਰ ਨੇ, ਆਂਢ ਗੁਆਂਢ ਦੇ ਵਿੱਚ ਤੇ ਪ੍ਰੇਮ ਬਹੁਤ ਸੀ। ਮਾਤਾ, ਕੀ ਲੱਗਦਾ ਕਿ ਕਦੋਂ ਤੱਕ, ਜਦੋਂ ਮੰਗ ਕੀ ਕਰਦੇ ਹੋ ਸਰਕਾਰ ਤੋਂ, ਕਦੋਂ ਤੱਕ ਮੁੰਡਾ ਵਾਪਸ ਆ?
ਅਸੀਂ ਤਾਂ ਕਹਿੰਦੇ ਛੇਤੀ ਛੇਤੀ ਘਰੇ ਆ ਜਾਵੇ ਸਾਡੇ ਪੁੱਤ ਸਾਡਾ। ਬਹੁਤ ਦੁਖੀ ਹਾਂ ਅਸੀਂ ਤਾਂ। ਕੁਛ ਨਹੀਂ ਕਹਿ ਸਕਦੇ ਅਸੀਂ, ਸਾਨੂੰ ਕੁਛ ਆਉਂਦੀ ਨਹੀਂ, ਗੱਲ ਨਹੀਂ ਆਉਂਦੀ ਸਾਨੂੰ ਕੋਈ ਵੀ।
ਪਰ ਹੁਣ ਪੁੱਤ ਜੇਲ੍ਹ 'ਚ ਬੰਦ ਬੈਠਾ, ਤੁਸੀਂ ਵਿਦੇਸ਼ ਮੰਤਰਾਲੇ ਨਾਲ ਸੰਪਰਕ ਕੀਤਾ, ਰਾਜ ਸਭਾ ਦੇ ਮੈਂਬਰ ਨਾਲ ਸੀਚਾ ਨਾਲ ਸੰਪਰਕ ਹੋ ਚੁੱਕਾ, ਕਿੱਦਾਂ ਦੀ ਇੱਕ ਆਸ ਹੈ ਹੁਣ ਕਿ ਕਦੋਂ ਤੱਕ ਵਾਪਸ ਆ ਸਕਦਾ?
ਆਸ ਹੁਣ ਉੱਧਰਲੇ ਕਾਨੂੰਨ 'ਤੇ ਹੀ ਆ ਕਿ ਹਿਸਾਬ ਨਾਲ ਕਰ ਛੱਡਦੇ ਉਹਨਾਂ ਨੂੰ। ਆਪਣਾ ਇੱਧਰੋਂ ਕਾਰਵਾਈ ਕੋਸ਼ਿਸ਼ ਪੂਰੀ ਕੀਤੀ ਆ, ਆਪਣੇ ਥਾਣੇ ਐਨਕਵਾਰੀ ਹੋਈ ਆਪਣੇ ਸ਼ਾਹਕੋਟ, ਅਤੇ ਪੁਲਿਸ ਵਾਲਿਆਂ ਨਾਲ ਗੱਲਬਾਤ ਹੋਈ ਸੀਗੀ। ਉਹ ਕਹਿੰਦੇ ਸੀਗੇ ਲੈਟਰ ਜਾਊਗਾ ਇੱਧਰੋਂ ਅਤੇ ਹੱਲ ਹੋ ਜਾਊਗਾ, ਬਾਹਰ ਆ ਜਾਊਗਾ ਉਹ। ਅਤੇ ਬਾਕੀ ਹੁਣ ਪਤਾ ਨਹੀਂ ਗਾ ਵੀ ਇੱਕ ਕਹਿੰਦੇ ਸੀਗੇ ਇੱਕ ਐਨਕੁਆਰੀ ਹੋਰ ਹੋਊਗੀ CID ਦੀ, ਉਹ ਪੁੱਛਗਿੱਛ ਕਰਨਗੇ, ਫਿਰ ਸ਼ਾਇਦ ਹੱਲ ਹੋ ਜਾਵੇ।
ਨਹੀਂ, ਸੀਆਈਡੀ ਦੀ ਇਨਕੁਆਇਰੀ ਦੀ ਕੀ ਲੋੜ ਪੈ ਗਈ? ਉਹ ਕੀ ਕਹਿੰਦੇ ਕਿ ਕਿੱਦਾਂ ਦੇ ਚਾਰਜ ਕੀ ਲਗਾਏ ਨੇ ਉੱਥੇ ਮੁੰਡੇ ਤੇ ਹਲੇ ਹਾਲ ਦੀ ਘੜੀ, ਕਿਉਂ ਗ੍ਰਿਫਤਾਰ ਕੀਤਾ, ਕੁਛ ਪਤਾ ਲੱਗ ਪਾਇਆ ਕਿ ਸਿਰਫ ਬਾਰਡਰ ਟੱਪਣ ਦਾ ਹੀ ਸੀ ਜਾਂ ਕੋਈ ਹੋਰ ਕੇਸ ਪਾਇਆ?
ਨਹੀਂ, ਬਾਰਡਰ ਦਾ ਹੀ ਆ, ਬਾਰਡਰ ਦਾ ਹੀ ਆ ਇਕੱਲਾ, ਹੋਰ ਨਹੀਂ ਗਾ ਕੋਈ ਵੀ ਹੈਗਾ ਜੀ, ਹੋਰ ਨਹੀਂ ਕੋਈ ਗੱਲ ਹੈ ਕਿ ਬਾਰਡਰ ਦਾ ਹੀ ਦੱਸਿਆ, ਕਹਿੰਦੇ ਕ੍ਰੋਸਿੰਗ ਬਾਰਡਰ ਦੇ ਚੱਕਰ 'ਚ ਹੀ ਫੜ ਹੋਇਆ ਉਹ। ਹਾਂਜੀ।
ਪਰ ਅਕਸਰ ਦੇਖਿਆ ਜਾਂਦਾ ਕਿ ਡੌਂਕੀਆਂ ਦੀ ਖਬਰ ਕਦੇ ਨਾ ਕਦੇ ਕਿਤੋਂ ਨੂੰ ਆ ਜਾਂਦੀ ਹੈ, ਕਦੇ ਇਹਦੀ ਮੰਦਭਾਗੀ ਬਹੁਤ ਹੁੰਦੀ ਹੈ ਖਬਰ ਕਹਿ ਸਕਦੇ ਹਾਂ। ਪਰ ਇੱਥੇ ਤਾਂ ਚਲੋ ਇੱਕ ਆਸ ਹੈ ਕਿ ਪੁੱਤ ਦੇ ਨਾਲ ਗੱਲ ਹੋ ਚੁੱਕੀ ਹੈ ਫੋਨ ਤੇ, ਪਰ ਰਾਬਤਾ ਵੀ ਹੋ ਗਿਆ। ਹੁਣ ਇਸ ਵੇਲੇ ਜੋ ਹਾਲਾਤ ਉਹਦੇ ਕੀ ਨੇ ਉੱਥੇ ਜੇਲ੍ਹ 'ਚ ਬੈਠੇ ਦੇ? ਤੁਹਾਡੀ ਗੱਲ ਹੁੰਦੀ ਹੈ ਜਿੱਦਾਂ ਕਿ ਤੁਸੀਂ ਕਹਿੰਦੇ ਖਾਣ ਪੀਣ ਨੂੰ ਕੋਈ ਵਧੀਆ ਨਹੀਂ ਮਿਲਦਾ ਪਿਆ, ਹੁਣ ਦੇ ਹਾਲਾਤ ਕੀ ਹੈ ਮੁੰਡੇ ਦੇ ਉੱਥੇ?
ਹਾਲਾਤ ਹੁਣ ਤਾਂ ਫਿਲਹਾਲ ਤਾਂ ਹਜੇ ਗੱਲ ਨਹੀਂ ਗੀ ਹੋਈ ਵੀ, ਬਾਕੀ ਹਾਲਾਤ ਮਾੜੇ ਹੀ ਆ। ਬਾਕੀ ਬਲਬੀਰ ਸਿੰਘ ਸੰਤ ਬਾਬਾ ਸੀਚੇਵਾਲ ਵਾਲੇ ਨੇ ਉਹਨਾਂ ਨੂੰ ਕਿਹਾ ਸੀਗਾ, ਖਾਣੇ ਨੂੰ ਬਦਲਣ ਲਈ ਕਿਹਾ ਸੀਗਾ, ਅਤੇ ਬਾਕੀ ਹੁਣ ਬਾਕੀ ਕਾਲ ਹੋਊਗੀ, ਮੈਸੇਜ ਆਊਗਾ, ਕੋਈ ਗੱਲ ਹੋਊਗੀ, ਫਿਰ ਪਤਾ ਲੱਗੂਗਾ ਵੀ ਕੀ ਹਾਲਾਤ ਆ।
ਆਖਰੀ ਵਾਰ ਗੱਲ ਕਦੋਂ ਹੋਈ ਤੁਹਾਡੀ ਉਹਦੇ ਨਾਲ?
ਆਖਰੀ ਵਾਰ ਗੱਲ ਹੋਈ ਆ ਇਸ ਤੋਂ ਪਿਛਲੇ ਮਹੀਨੇ ਗੱਲ ਹੋਈ ਹੈ ਜੀ, ਇਸ ਮਹੀਨੇ 'ਚ ਨਹੀਂ ਗੱਲ ਹੋਈ।
ਯਾਨੀ ਕਿ 30 ਤੋਂ 40 ਦਿਨ ਹੋ ਚੱਲੇ।
ਹਾਂਜੀ, ਹੋ ਚੁੱਕੇ ਇੰਨੇ ਦਿਨ।
ਤਾਂ 30 ਮਹੀਨਿਆਂ ਤੋਂ ਪੁੱਤ ਅਰਮੀਨੀਆ ਦੀ ਜੇਲ੍ਹ 'ਚ ਬੈਠਾ ਹੈ, ਵਿਦੇਸ਼ ਦੀ ਜੇਲ੍ਹ 'ਚ ਬੈਠਾ ਹੈ, ਖਾਣ ਨੂੰ ਵੀ ਕੋਈ ਪ੍ਰੋਪਰ ਢੰਗ ਦੇ ਨਾਲ ਉਹਨਾਂ ਨੂੰ ਮਿਲ ਨਹੀਂ ਪਾ ਰਿਹਾ, ਪਰ ਪਰਿਵਾਰ ਨੂੰ ਹਲੇ ਵੀ ਆਸ ਹੈ। ਸਰਕਾਰ ਤੋਂ ਮੰਗ ਕਰ ਰਿਹਾ ਪਰਿਵਾਰ ਕਿ ਉਹਨਾਂ ਦੇ ਪੁੱਤ ਨੂੰ ਜਲਦ ਤੋਂ ਜਲਦ ਭਾਰਤ ਲਿਆਂਦਾ ਜਾਵੇ। ਘਰ ਦੇ ਹਾਲਾਤ ਵੀ ਕੋਈ ਬਹੁਤੇ ਵਧੀਆ ਨਹੀਂ ਹੈ ਕਿ ਉਹ ਪਰਿਵਾਰ ਪਿੱਛੇ ਪੈਰਵੀ ਕਰ ਸਕੇ ਜਾਂ ਆਪਣੇ ਪੈਸੇ ਖਰਚ ਕੇ ਉੱਥੇ ਪਹੁੰਚ ਕਰ ਸਕੇ ਤਾਂ ਜੋ ਪੁੱਤ ਦੀ ਵਾਪਸੀ ਹੋ ਸਕੇ। ਫਿਲਹਾਲ ਸਰਕਾਰ ਤੋਂ ਕੀ ਮੰਗ ਕਰਨਾ ਚਾਹੋਗੇ ਇੱਕ?
ਸਰਕਾਰ ਤੋਂ ਇਹ ਮੰਗ ਆ ਜੀ, ਸਾਡਾ ਬਸ ਬਹੁਤ ਗਰੀਬ ਪਰਿਵਾਰ ਆ, ਸਾਡੀ ਮਦਦ ਕੀਤੀ ਜਾਵੇ ਜੀ। ਬਸ ਜਲਦੀ ਤੋਂ ਜਲਦੀ ਬਾਹਰ ਆਉਣ ਦੀ ਕਹਿੰਦੇ ਵੀ ਜਲਦੀ ਸਾਡੇ ਘਰ ਆ ਜਾਵੇ, ਮੇਰਾ ਛੋਟਾ ਭਰਾ ਮੇਰੇ ਤੋਂ ਸਾਡੇ ਕੋਲ ਆ ਜਾਵੇ, ਬਸ ਇਹੀ ਮੰਗ ਆ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੀ ਮਾਰਬਲ ਦਾ ਕੰਮ ਕਰਦਾ, ਟਾਇਲ ਪੱਥਰ ਦਾ ਕੰਮ ਕਰਦਾ ਜੀ।
ਯਾਨੀ ਕਿ ਮਿਹਨਤ ਮਜ਼ਦੂਰੀ ਦਾ ਕੰਮ, ਦਿਹਾੜੀਆਂ ਕਰਦੇ ਹੋ?
ਹਾਂਜੀ, ਦਿਹਾੜੀ ਹੈ ਜੀ।
ਤੇ ਪਿਤਾ ਜੀ ਕਰਦੇ ਨੇ?
ਮਜ਼ਦੂਰ ਹੈ ਜੀ, ਮਜ਼ਦੂਰੀ ਹੈ ਜੀ।
ਤੇ ਘਰ ਦੇ ਹਾਲਾਤ ਵੀ ਤੁਹਾਨੂੰ ਦਿਖਾਈ ਦਿੱਤੇ ਨੇ, ਪਰ ਫਿਲਹਾਲ ਪੁੱਤ ਫਸਿਆ ਹੋਇਆ ਤੇ ਮੰਗ ਇੱਕੋ ਹੀ ਹੈ ਸਰਕਾਰ ਤੋਂ ਕਿ ਜਲਦ ਤੋਂ ਜਲਦ ਉਹਨਾਂ ਦੇ ਪੁੱਤ ਦੀ ਸੁਰੱਖਿਅਤ ਦੇਸ਼ ਵਾਪਸੀ ਹੋ ਸਕੇ। ਇਸ ਨਾਲ ਹੀ ਮੈਨੂੰ ਦਿਓ ਇਜਾਜ਼ਤ, ਹੋਰ ਅਪਡੇਟਸ ਲਈ ਵੇਖਦੇ ਰਹੋ jagbani ਟੀਵੀ।